ਚੰਗੇ ਭਲੇ ਧਰਮ ਦੇ ਕੰਮ ਕਰ ਰਿਹਾ ਸੀ, ਬੜਾ ਵਧੀਆ। ਚਲੋ ਬਾਬੇ ਦਾ ਆਸ਼ੀਰਵਾਦ ਸੀ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਸੀ, ਧਰਮ ਦੇ ਕੰਮ ਤੇ ਲਾਇਆ ਹੋਇਆ ਸੀ। ਮੈਂ ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਨਾ ਅੱਜ ਮਨ ਪਤਾ ਕੀ ਕਰਦਾ, ਅਵਾਰਾਗਰਦੀ ਕਰਾਂ, ਘੁੰਮਾਂ, ਗੁੰਡਾਗਰਦੀ ਕਰਾਂ, ਗੈਂਗਸਟਰਵਾਦ ਫੈਲਾਵਾਂ। ਅੱਜ ਉਹ ਮਿਲੇ ਤੇ ਅੱਜ ਉਹਨਾਂ ਨੂੰ ਮੈਂ ਕੰਪਲੇਂਟ ਦਿੱਤੀ, ਲੋ ਸਾਹਿਬ, ਸਾਡੇ ਧਰਮ ਦੀ ਬੇਅਦਬੀ ਹੋਈ, ਥੋੜਾ ਦੇਖੋ, ਸਮਾਜ ਨਹੀਂ ਬਰਦਾਸ਼ਤ ਕਰ ਰਿਹਾ ਹੁਣ। ਤੇ ਸਾਹਿਬ ਮੈਨੂੰ ਕਹਿੰਦੇ, ਕਿਹੜੇ ਫੁੱਦੂ ਕੰਮਾਂ 'ਚ ਪਏ ਹੋ? ਸਾਹਿਬ ਕਹਿੰਦੇ, ਕਿਸੇ ਪੇਪਰ ਵਧੀਆ ਦੇਣ ਆਇਆ ਹੁੰਦਾ ਯੂਪੀਐਸਸੀ ਦੇ, ਮੈਂ ਫੋਟੋ ਕਰਾ ਲੈਂਦਾ। ਕਹਿੰਦੇ, ਪਰ ਤੂੰ ਫੁੱਦੂ ਕੰਮ ਲਈ ਆਇਆ, ਤੇਰੇ ਨਾਲ ਫੋਟੋ ਨਹੀਂ ਕਰਾਣੀ। ਮੇਰਾ ਮਨ ਭਰ ਗਿਆ ਅੰਦਰੋਂ, ਕਿੱਥੇ ਪਿੱਟਾਂ? ਆਪਣੇ ਧਰਮ ਦੀ ਗੱਲ ਕਰਨੀ ਮਾੜੀ ਗੱਲ ਹੋ ਗਈ ਯਾਰ? ਇੰਨਾ ਵੱਡਾ ਗੈਂਗਸਟਰਵਾਦ ਪੰਜਾਬ 'ਚ ਫੈਲਦਾ ਜਾ ਰਿਹਾ ਹੈ, ਉੱਤੇ ਸਰਕਾਰਾਂ ਚੁੱਪ, ਧਰਮ ਦੀ ਆਵਾਜ਼ ਚੱਕ ਲਈ ਫੁੱਦੂ ਕੰਮ। ਕਿੱਥੇ ਜਾਈਏ, ਕਿਹਦੇ ਕੋਲ ਪਿੱਟੀਏ? ਤੇ ਸ਼ਨੀਦੇਵ ਮਹਾਰਾਜ 'ਚ ਆਸਥਾ ਹਰ ਕੋਈ ਰੱਖਦਾ ਹੈ। ਉਹਦੇ ਬਾਰੇ ਮੈਂ ਕਹਿੰਦਾ, ਜਿਹਦੇ ਕੋਲ ਮੈਂ ਗਿਆ ਉਹਨਾਂ ਦੀ ਆਸਥਾ ਨਹੀਂ ਸ਼ਨੀਦੇਵ ਮਹਾਰਾਜ 'ਚ, ਮਤਲਬ ਜਾਂ ਹਿੰਦੂ ਸਮਾਜ ਨੂੰ ਕੀ ਹੋਇਆ ਵੀ ਚੌਥੇ ਦਰਜੇ ਦਾ ਵਿਵਹਾਰ ਕਰ ਰਹੇ ਆ ਉਹ।
ਲੁਧਿਆਣੇ ਦਾ ਇੱਕ ਨੌਜਵਾਨ ਆਗੂ ਕਹਿ ਲਓ ਜਾਂ ਇੱਕ ਪਾਰਟੀ ਦਾ ਵਰਕਰ ਕਹਿ ਲਓ, ਪਰ ਬੜਾ ਜ਼ਿਆਦਾ ਹੁਣ ਨਾ ਪਰੇਸ਼ਾਨ ਜਿਹਾ ਹੋਇਆ ਪਿਆ, ਬੜਾ ਜ਼ਿਆਦਾ ਅੱਕਿਆ ਪਿਆ। ਕਹਿੰਦਾ ਹੁਣ ਮੈਂ ਆਪਣੇ ਆਪ ਨੂੰ ਵਿਗਾੜਨਾ ਹੈ, ਮੈਂ ਵਿਗੜ ਕੇ ਦਿਖਾਣਾ ਹੈ। ਉਹਨੂੰ ਗੱਲ ਕਰਦੇ ਨੇ, ਪੁੱਛਦੇ ਹਾਂ ਮਾਮਲਾ ਕੀ ਹੈ। ਕਾਕਾ ਜੀ, ਕੀ ਗੱਲ ਹੈ? ਲੋਕੀ ਤਾਂ ਸੁਧਰਦੇ ਆ, ਤੁਸੀਂ ਕਹਿੰਦੇ ਮੈਂ ਵਿਗੜਨਾ ਹੈ, ਕੀ ਚੱਕਰ ਹੈ?
ਸ਼ੁਰੂ ਤੋਂ ਸੁਧਰਿਆ ਹੀ ਪਿਆ ਜੀ ਸੀ, ਚੰਗੇ ਭਲੇ ਧਰਮ ਦੇ ਕੰਮ ਕਰ ਰਿਹਾ ਸੀ, ਬੜਾ ਵਧੀਆ। ਚਲੋ ਬਾਬੇ ਦਾ ਆਸ਼ੀਰਵਾਦ ਸੀ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਸੀ, ਧਰਮ ਦੇ ਕੰਮ ਤੇ ਲਾਇਆ ਹੋਇਆ ਸੀ। ਮੈਂ ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਨਾ ਅੱਜ ਮਨ ਪਤਾ ਕੀ ਕਰਦਾ, ਅਵਾਰਾਗਰਦੀ ਕਰਾਂ, ਘੁੰਮਾਂ, ਗੁੰਡਾਗਰਦੀ ਕਰਾਂ, ਗੈਂਗਸਟਰਵਾਦ ਫੈਲਾਵਾਂ। ਕੰਮ ਇਹ ਕਿਉਂ ਦੱਸਦਾ ਕਾਰਨ ਮੈਂ ਇਸ ਚੀਜ਼ ਦਾ, ਮੈਂ ਧਰਮ ਦਾ ਕੰਮ ਕਰਦਾ ਆ ਰਿਹਾ ਪਿਛਲੇ ਦੋ ਦੋ ਢਾਈ ਸਾਲ ਤੋਂ। ਮਤਲਬ ਅੱਜ ਇੱਕ ਸਿੰਗਰ ਹੈ, ਦੋ ਟੁ- ਟੁ- ਟੁੱਚੇ ਦਾ ਸਿੰਗਰ ਹੈ ਉਹ, ਮੈਂ ਤੁਹਾਨੂੰ ਕਹਾਂ, ਉਹਦੇ ਖਿਲਾਫ ਮੈਂ ਦਰਖਾਸਤ ਦੇਣ ਗਿਆ ਸੀਗਾ ਕਿਸੇ ਵੱਡੇ ਅਧਿਕਾਰੀ ਕੋਲ। ਸ਼ਹਿਰ ਦੇ ਵੱਡੇ ਅਧਿਕਾਰੀ ਨੇ, ਬੜੀ ਵਧੀਆ ਪੋਸਟ ਤੇ ਬੈਠੇ ਨੇ। ਵੀ ਦੋ ਦਿਨ ਤੋਂ ਗੇੜੇ ਮਾਰ ਰਿਹਾ, ਪਹਿਲਾਂ ਤਾਂ ਉਹ ਮਿਲੇ ਨਹੀਂ ਮੈਨੂੰ, ਚਲੋ ਵੱਡੇ ਡਿਊਟੀ ਲੱਗੀ ਹੋਣੀ ਕਿੱਥੇ। ਅੱਜ ਉਹ ਮਿਲੇ ਤੇ ਅੱਜ ਉਹਨਾਂ ਨੂੰ ਮੈਂ ਕੰਪਲੇਂਟ ਦਿੱਤੀ, ਲੋ ਸਾਹਿਬ, ਸਾਡੇ ਧਰਮ ਦੀ ਬੇਅਦਬੀ ਹੋਈ, ਥੋੜਾ ਦੇਖੋ, ਸਮਾਜ ਨਹੀਂ ਬਰਦਾਸ਼ਤ ਕਰ ਰਿਹਾ ਹੁਣ। ਤੇ ਸਾਹਿਬ ਮੈਨੂੰ ਕਹਿੰਦੇ, ਕਿਹੜੇ ਫੁੱਦੂ ਕੰਮਾਂ 'ਚ ਪਏ ਹੋ? ਸੁਣ ਤਾਂ ਲਓ, ਸਾਹਿਬ ਕਹਿੰਦੇ, ਕਿਹੜੇ ਫੁੱਦੂ ਕੰਮਾਂ 'ਚ ਪਏ ਹੋ?
ਇਹ ਇਹ ਵਰਡਿੰਗ ਸੀ? ਇਹ ਵਰਡਿੰਗ? ਅੱਛਾ।
ਉਹ ਪੜ੍ਹ ਲਿਖ ਲਓ। ਮੈਂ ਕਿਹਾ, ਸਾਹਿਬ, ਧਰਮ ਦੀ ਕੰਮ ਹੈ, ਜੇ ਪੜ੍ਹ ਲਿਖ ਕੇ ਥੋੜਾ ਟਾਈਮ ਬਚ ਗਿਆ, ਗੁੰਡਾਗਰਦੀ, ਅਵਾਰਾਗਰਦੀ, ਗੈਂਗਸਟਰਵਾਦ ਤੋਂ ਇਲਾਵਾ ਮੈਂ ਧਰਮ ਦਾ ਕੰਮ ਕਰਨ ਲੱਗ ਗਿਆ, ਕੀ ਗਲਤੀ ਕਰਤੀ? ਸਾਹਿਬ ਕਹਿੰਦੇ, ਮੈਂ ਸਾਹਿਬ ਨੂੰ ਕਿਹਾ, ਮੈਂ ਕਿਹਾ, ਸਾਹਿਬ, ਕੰਪਲੇਂਟ ਲੈ ਲਈ, ਫੋਟੋ ਕਰਾ ਲਈਏ ਥੋੜੀ ਜੀ, ਥੋੜਾ ਸਮਾਜ ਨੂੰ ਪਤਾ ਲੱਗ ਜੇ ਕਿ ਕੰਪਲੇਂਟ ਦੇਤੀ ਹੈ। ਸਾਹਿਬ ਕਹਿੰਦੇ, ਕਿਸੇ ਪੇਪਰ ਵਧੀਆ ਦੇਣ ਆਇਆ ਹੁੰਦਾ ਯੂਪੀਐਸਸੀ ਦੇ, ਮੈਂ ਫੋਟੋ ਕਰਾ ਲੈਂਦਾ। ਕਹਿੰਦੇ, ਪਰ ਤੂੰ ਫੁੱਦੂ ਕੰਮ ਲਈ ਆਇਆ, ਤੇਰੇ ਨਾਲ ਫੋਟੋ ਨਹੀਂ ਕਰਾਣੀ। ਮੇਰਾ ਮਨ ਭਰ ਗਿਆ ਅੰਦਰੋਂ, ਕਿੱਥੇ ਪਿੱਟਾਂ?
ਮੈਂ ਸਮਝ
ਆਪਣੇ ਧਰਮ ਦੀ ਗੱਲ ਕਰਨੀ ਮਾੜੀ ਗੱਲ ਹੋ ਗਈ ਯਾਰ?
ਬੋਲ, ਲੁਧਿਆਣੇ ਪੁਲਿਸ ਕਮਿਸ਼ਨਰ ਦੇ ਵੱਡੇ ਅਫਸਰ ਐਡੀ ਗੱਲ ਕਹਿਤੀ ਵੀ ਇਹ ਫੁੱਦੂ ਕੰਮ ਨੇ।
ਐਡੀ ਵੱਡੀ ਗੱਲ ਮੈਂ ਸੁਣ ਕੇ ਮੈਂ ਕੀ ਕਿੱਥੇ ਜਾਵਾਂ, ਕਿਹਦੇ ਕੋ ਪਿੱਟਾਂ ਆਪਣਾ ਰੋਣਾ, ਕਿਹਦੇ ਕੋ ਜਾਵਾਂ? ਸਰਕਾਰਾਂ ਸਾਡੀਆਂ ਨਹੀਂ ਸੁਣਦੀਆਂ ਸੀ, ਪ੍ਰਸ਼ਾਸਨ ਸਾਡੀ ਨਹੀਂ ਸੁਣਦੇ ਸੀ। ਸਾਡੇ ਸੀਨੀਅਰ ਲੀਡਰ ਕਹਿੰਦੇ ਰਹਿ ਗਏ ਹਿੰਦੂ ਗੁਲਾਮ ਹੈ, ਹਿੰਦੂ ਗੁਲਾਮ ਹੈ। ਅੱਜ ਵਿਸ਼ਵਾਸ ਸਾਬਤ ਹੋ ਗਿਆ। ਮੇਰੇ ਨਾਲ ਦੇ ਨੌਜਵਾਨ ਪਤਾ ਕੀ ਕਹਿ ਰਹੇ ਆ? ਉਹ ਵਿਨੀਤ ਬਸ ਕਰ ਲਿਆ ਧਰਮ ਦਾ ਕੰਮ, ਕੀ ਮਿਲਿਆ? ਠੇਂਗਾ ਲੱਗ ਹੁਣ ਚਲਾ ਗੇੜੀਆਂ ਮਾਰਨ ਚਲੀਏ, ਲੋਕਾਂ ਦੀਆਂ ਕੁੜੀਆਂ ਛੇੜੀਏ, ਚੱਲ ਘੁੰਮਣ ਚਲੀਏ, ਗੇੜੀਆਂ ਮਾਰੀਏ, ਕਿਉਂਕਿ ਉੱਥੇ ਤਾਂ ਪੁਲਿਸ ਕਹਿੰਦੀ ਕੁਛ ਨਹੀਂ। ਅੱਜ ਤੱਕ ਕਿਹੜੇ ਅਫਸਰ ਨੇ ਕਿਹਾ ਫੁੱਦੂ ਕੰਮ ਹੈ ਧਰਮ ਦਾ ਕੰਮ, ਫੁੱਦੂ ਕੰਮ? ਆਪਣੇ ਸਮਾਜ ਲਈ ਆਵਾਜ਼ ਚੱਕ ਲਓ, ਅਸੀਂ ਫੁੱਦੂ ਹੋ ਗਏ।
ਜੇ ਅਵਾਰਾਗਰਦੀ ਕਰੋਗੇ ਉਹ ਠੀਕ ਹੈ?
ਬਾ ਵਧੀਆ, ਟ੍ਰਿਪਲਿੰਗ ਮਾਰ ਕੇ ਗੇੜੀਆਂ ਮਾਰੋ, ਘੁੰਮੋ, ਉਦੋਂ ਥੋੜੀ ਸਰਕਾਰ ਨੇ ਕੁਝ ਕਹਿਣਾ। ਇੰਨਾ ਵੱਡਾ ਗੈਂਗਸਟਰਵਾਦ ਪੰਜਾਬ 'ਚ ਫੈਲਦਾ ਜਾ ਰਿਹਾ ਹੈ, ਉੱਤੇ ਸਰਕਾਰਾਂ ਚੁੱਪ। ਧਰਮ ਦੀ ਆਵਾਜ਼ ਚੱਕ ਲਈ, ਫੁੱਦੂ ਕੰਮ। ਕਿੱਥੇ ਜਾਈਏ, ਕਿਹਦੇ ਕੋ ਪਿੱਟੀਏ? ਗੋਪਾਲ ਮੰਦਿਰ ਬੇਅਦਬੀ ਹੋਈ, ਜੈ ਸ਼੍ਰੀ ਰਾਮ ਦਾ ਨਾਰਾ ਲਾਣਾ ਮਹਿੰਗਾ ਪੈ ਗਿਆ ਸਾਨੂੰ। ਪਹਿਲਾਂ ਤਾਂ ਸਾਡਾ ਬੰਦਾ, ਸਾਡੇ ਸੀਨੀਅਰ ਲੀਡਰ ਸੰਦੀਪ ਥਾਪਰ ਜੀ ਥ੍ਰੈਟ ਤੇ, ਜੈਨੂਅਨ ਥ੍ਰੈਟ ਹੈ, ਦੋ ਵਾਰੀ ਮੋਡਿਊਲ ਫੜੇ ਗਏ, ਸਿਕਿਉਰਿਟੀ ਦੇਤੀ, ਨਾ ਮੰਗੀ, ਦੇਤੀ। ਚਲੋ ਪ੍ਰਸ਼ਾਸਨ ਦਾ ਧੰਨਵਾਦ, ਵਧੀਆ ਸੀਗੇ ਉਦੋਂ, ਦੇਤੀ, ਥ੍ਰੈਟ ਚ ਲਿਆਤਾ, ਵਧੀਆ ਐਲਾਨ ਕਰਤਾ। ਜੈ ਸ਼੍ਰੀ ਰਾਮ ਦਾ ਨਾਰਾ ਲਾਣਾ ਪੈ ਗਿਆ ਤੇ ਕਹਿੰਦੇ ਨਾ ਨਾ, ਸਿਕਿਉਰਿਟੀ ਖੋਹ ਲਈ। ਇਸ ਕੋਰਸ ਤੇ ਸਿਕਿਉਰਿਟੀ ਦਿੱਤੀ ਆ ਸਾਨੂੰ ਤੁਸੀਂ, ਕਿਸੇ ਜੈ ਸ਼੍ਰੀ ਰਾਮ ਦਾ ਨਾਰਾ ਨਾ ਲਈਏ, ਪੰਜਾਬ 'ਚ ਜੈ ਕਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਨਾ ਕਰੀਏ? ਕੀ ਕਰੀਏ ਦੱਸੋ?
ਹੁਣ ਮਨ 'ਚ ਕੀ ਭਾਵ ਆਉਂਦੇ ਆ ਵੀ ਸਭ ਕੁਝ ਛੱਡ ਕੇ ਹੁਣ ਕੀ ਅਵਾਰਾਗਰਦੀ ਬਦਮਾਸ਼ੀਆਂ ਕਰਨੀਆਂ?
ਅਵਾਰਾਗਰਦੀ ਕਰੀਏ? ਸ਼ਿਵ ਸੈਨਾ ਤਾਂ ਛੱਡਤੀ, ਸ਼ਿਵ ਸੈਨਾ ਤਾਂ ਛੱਡਤੀ, ਪਤਾ ਲੱਗ ਗਿਆ ਗੁਲਾਮ ਹੈ, ਬਿਲਕੁਲ ਗੁਲਾਮ ਹੈ, ਸਾਬਤ ਹੋ ਗਿਆ ਗੁਲਾਮ ਹੈ।
ਇਹ ਮਾਨਸਿਕ ਗੁਲਾਮੀ ਕਿਉਂ ਐਦਾਂ ਕਿਉਂ ਮਨ 'ਚ ਇਹੋ ਜਿਹੀ ਗੱਲਾਂ ਕਿਉਂ ਆ ਰਹੀਆਂ ਨੇ?
ਕਿਉਂ ਨਾ ਹੋਵੇ, ਤੁਸੀਂ ਦੱਸੋ ਭਾਜੀ। ਮੈਂ ਤੁਹਾਨੂੰ ਕਹਿਣਾ, ਤੁਸੀਂ ਵੀ ਧਰਮ ਤੋਂ ਕਿਸੇ ਵੀ ਬਿਲੋਂਗ ਕਰਦੇ ਹੋਵੋਗੇ, ਹਿੰਦੂ ਧਰਮ ਤੋਂ, ਤੁਸੀਂ ਸ਼ਨੀਦੇਵ ਮਹਾਰਾਜ 'ਚ ਆਸਥਾ ਹਰ ਕੋਈ ਰੱਖਦਾ ਹੈ। ਉਹਦੇ ਬਾਰੇ ਮੈਂ ਕਹਿੰਦਾ, ਜਿਹਦੇ ਕੋਲ ਮੈਂ ਗਿਆ ਉਹਨਾਂ ਦੀ ਆਸਥਾ ਨਹੀਂ ਸ਼ਨੀਦੇਵ ਮਹਾਰਾਜ 'ਚ, ਮਤਲਬ ਜਾਂ ਹਿੰਦੂ ਸਮਾਜ ਨੂੰ ਕੀ ਹੋਇਆ ਵੀ ਚੌਥੇ ਦਰਜੇ ਦਾ ਵਿਵਹਾਰ ਕਰ ਰਹੇ ਆ ਉਹ। ਕੀ ਕਰਾਂ ਦੱਸੋ, ਮੈਂ ਕਿੱਥੇ ਜਾਵਾਂ? ਮਤਲਬ ਹੁਣ ਤਾਂ ਮੈਂ ਗੁੰਡਾਗਰਦੀ ਕਰਾਂ, ਅੱਤਵਾਦ ਵਾਲਾ ਚੱਲਾਂ ਦੌਰ, ਕੁੜੀਆਂ ਛੇੜਾਂ, ਲੋਕਾਂ ਦੀਆਂ ਧੀਆਂ ਭੈਣਾਂ। ਪਹਿਲਾਂ ਬਹੁਤ ਚੰਗਾ ਸੀ, ਸਮਾਜ 'ਚ ਪਤਾ ਕਰੋ, ਵਧੀਆ ਨਾਂ ਸੀ। ਹੁਣ ਮੈਂ ਕੀ ਕਰਾਂ ਦੱਸੋ, ਤੁਸੀਂ ਦੱਸ ਦਿਓ, ਸਲਾਹ ਦੇ ਦਿਓ ਕੋਈ।
ਬੜੀ ਅਜੀਬ ਜੀ ਗੱਲ ਹੈ। ਸੋ ਇਹ ਨੌਜਵਾਨ ਵਿਦਿਆਰਥੀ ਹੈ, ਕਾਲਜ ਪੜ੍ਹਦਾ ਹੈ, ਸਟੂਡੈਂਟ ਕਾਲਜ ਦਾ। ਇਹ ਕਹਿੰਦਾ ਜੇ ਪੜ੍ਹਾਈ ਦੇ ਨਾਲ ਨਾਲ ਕੁਝ ਆਪਣੇ ਸਮਾਜ ਲਈ, ਆਪਣੇ ਹਿੰਦੂ ਧਰਮ ਲਈ, ਸਮਾਜ ਲਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ, ਆਵਾਜ਼ ਚੱਕਦਾ, ਤਾਂ ਮੇਰੀ ਬੇਇੱਜ਼ਤੀ ਕੀਤੀ ਜਾਂਦੀ ਹੈ, ਮੈਨੂੰ ਜਵਾਕ ਸਮਝ ਕੇ ਮੈਨੂੰ ਟੀਚਰਾਂ ਕੀਤੀ ਜਾਂਦੀਆਂ ਨੇ। ਹੁਣ ਟੀਚਰਾਂ ਕਿੰਨੀਆਂ ਕੁ ਸਹੀ ਨੇ, ਕਿਉਂਕਿ ਕਿਸ ਤਰ੍ਹਾਂ ਇਹ ਬੱਚਿਆਂ ਤੇ ਦਿਮਾਗ ਤੇ ਜੋ ਬੋਝ ਪੈਂਦਾ, ਇੰਪ੍ਰੈਸ਼ਨ ਪੈਂਦਾ, ਵਿਚਾਰੇ ਦੇ ਅੱਖਾਂ ਭਰੀਆਂ ਹੋਈਆਂ ਨੇ, ਥੋੜ੍ਹਾ ਜਿਹਾ ਮਨ ਮਸੂਸੀ ਬੈਠਾ ਹੈ। ਪਰ ਉਹਦਾ ਇਹ ਕਹਿਣਾ ਹੈ ਕਿ ਜੇ ਅਸੀਂ ਚੰਗਾ ਨਹੀਂ ਕਰ ਸਕਦੇ, ਫਿਰ ਜੇ ਅਸੀਂ ਮਾੜਾ ਕਰਦੇ ਹਾਂ ਜਾਂ ਮਾੜੇ ਅਨਸਰ ਬਣਦੇ ਹਾਂ ਤਾਂ ਫਿਰ ਅਸੀਂ ਨਿਗਾਹ ਚੜ੍ਹਦੇ ਹਾਂ, ਜੇ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਅਸੀਂ ਵੱਡੇ ਅਫਸਰਾਂ ਕੋਲੋਂ ਬੇਇੱਜ਼ਤੀ ਕਰਾਉਂਦੇ ਹਾਂ, ਹਾਸਿਆਂ ਦਾ ਇੱਕ ਕਾਰਨ ਬਣ ਜਾਂਦੇ ਹਾਂ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.